ਅੰਮ੍ਰਿਤਸਰ ਦੀ ਧਰਤੀ ਦੇ ਇਲਾਕੇ 'ਚ ਇੱਕ ਭਾਈ ਮੇਰੂ ਜੀ ਦਾ ਨਾਮ ਕਰਕੇ ਆਉਂਦਾ ਇਤਿਹਾਸ ਵਿੱਚ। ਪਿੰਡਾਂ ਵਿੱਚ, ਇਲਾਕੇ ਵਿੱਚੋਂ ਮੱਝਾਂ ਗਾਵਾਂ ਚੋਰੀ ਕਰਦਾ ਸੀ, ਦੂਜੇ ਇਲਾਕੇ 'ਚ ਵੇਚ ਆਉਂਦਾ ਸੀ। ਉਹਦਾ ਕੰਮ ਸੀ ਚੋਰੀ ਕਰਨੀ। ਕਿਸੇ ਇਲਾਕੇ 'ਚੋਂ ਮੱਝ ਚੋਰੀ ਕੀਤੀ, ਦੂਜੇ ਇਲਾਕੇ 'ਚ ਵੇਚ ਦਿੱਤੀ, ਦੂਜੇ ਇਲਾਕੇ 'ਚ ਚੋਰੀ ਕੀਤੀ, ਤੀਜੇ ਇਲਾਕੇ 'ਚ ਵੇਚ ਦਿੱਤੀ। ਇੱਕ ਦਿਨ ਸਬੱਬ ਵਜੋਂ ਉਹਦੇ ਨਗਰ ਦੀ ਸੰਗਤ ਇਕੱਠੀ ਹੋਈ, ਤਿਆਰ ਹੋਈ, ਕਹਿੰਦੇ ਅੱਜ ਅਸੀਂ ਅੰਮ੍ਰਿਤਸਰ ਗੁਰੂ ਅਰਜਨ ਸਾਹਿਬ ਜੀ ਦੀ ਸੰਗਤ ਕਰਨ ਚੱਲੇ। ਉਹ ਵੀ ਨਾਲ ਤੁਰ ਪਿਆ। ਭਾਈ ਮੇਰੂ ਜੀ ਜਦੋਂ ਆਇਆ, ਸੰਗਤ ਵਿੱਚ ਬੈਠਾ, ਰੱਬ ਵੱਲੋਂ ਸ਼ਬਦ ਦੀ ਵਿਚਾਰ ਚੱਲ ਰਹੀ ਸੀ ਵੀ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕਾ ਕੀਆ ਚੰਗਾ ਕਿਉ ਹੋਏ। ਉਹਨੂੰ ਇੰਜ ਲੱਗਾ ਵੀ ਗੱਲ ਮੇਰੀ ਹੋ ਰਹੀ ਹੈ, ਇਹ ਬਾਬਾ ਮੇਰੀ ਗੱਲ ਹੀ ਕਰੀ ਜਾਂਦਾ ਵੀ ਚੋਰੀ ਕਰਨੀ ਮਾੜੀ ਹੈ, ਠੱਗੀ ਮਾਰਨੀ ਮਾੜੀ ਹੈ। ਜਿਉਂ-ਜਿਉਂ ਸ਼ਬਦ ਵਿਚਾਰ ਹੁੰਦੀ ਗਈ, ਆਪਣੇ ਆਪ ਨੂੰ ਪ੍ਰੋਫੈਸਰ ਸਾਹਿਬ ਸਿੰਘ ਨੇ ਗੁਰਬਾਣੀ ਦੇ ਸ਼ਬਦਾਂ ਦੀ ਜਦੋਂ ਪੋਥੀ ਤਿਆਰ ਕੀਤੀ, ਉਹਦਾ ਨਾਂ ਰੱਖਿਆ ਦਰਪਣ। ਦਰਪਣ ਦਾ ਅਰਥ ਹੁੰਦਾ ਸੀਸਾ। ਆਪਾਂ ਆਪਣੇ ਘਰਾਂ 'ਚ ਸੀਸਾ ਕਿਉਂ ਲਾਉਂਦੇ ਆ ਜੀ ਭਲਾ? ਬੋਲੋ ਗੁਰੂ ਕੇ ਪਿਆਰਿਓ। ਤੁਸੀਂ ਪੱਗ ਬੱਧੀ ਹੋਵੇ, ਕੱਪੜੇ ਪਾਏ ਹੋਣ, ਤੁਹਾਨੂੰ ਸਾਰਾ ਟੱਬਰ ਕਵੇ ਨਾ ਤੂੰ ਬੜਾ ਸੋਹਣਾ ਲੱਗਦਾ। ਜਦੋਂ ਤੱਕ ਬੰਦਾ ਸੀਸੇ ਦੇ ਸਾਹਮਣੇ ਖਲੋ ਕੇ ਆਪਣੇ ਆਪ ਨੂੰ ਆਪ ਨਹੀਂ ਵੇਂਹਦਾ, ਉਦੋਂ ਤੱਕ ਯਕੀਨ ਨਹੀਂ ਆਉਂਦਾ। ਬੰਦਾ ਸੀਸਾ ਨਹੀਂ, ਕਈ ਜਣੇ ਆਪਣੇ ਘਰਾਂ 'ਚ ਪੂਰਾ ਸੀਸਾ ਲਾਇਆ ਹੁੰਦਾ ਵੀ ਪੈਰ ਦੇ ਵਿੱਚ ਜੁੱਤੀ ਵੀ ਪੂਰੀ ਸਹੀ ਲੱਗ ਰਹੀ ਮੈਨੂੰ, ਮੇਰੇ ਕੱਪੜੇ ਪੂਰੇ ਨਾਲ ਮੈਚ ਕਰ ਰਹੇ। ਸਰੀਰ ਵੇਖਣ ਲਈ, ਕੱਪੜੇ ਵੇਖਣ ਲਈ ਸੀਸੇ ਲਾਏ। ਮਹਾਰਾਜ ਕਹਿੰਦੇ ਮਨ ਵੇਖਣ ਲਈ ਵੀ ਘਰ 'ਚ ਸੀਸਾ ਲਾ ਲਾ ਗੁਰਬਾਣੀ ਦਾ, ਤੇਰਾ ਮਨ ਕਿੰਨਾ ਕੁ ਸੋਹਣਾ ਹੈ। ਦਰਪਣ, ਪੋਥੀ ਗੁਰਬਾਣੀ ਦੀ, ਇਹਦੇ ਨਾਲ ਮਨ ਵੇਖਿਆ ਕਰ। ਭਾਈ ਮੇਰੂ ਜੀ ਸੁਣਦੇ ਗਏ, ਉਹਨੂੰ ਇੰਜ ਲੱਗਾ ਬਾਬਾ ਮੇਰੀ ਗੱਲ ਕਰ ਰਿਹਾ। ਥੋੜੇ ਦਿਨ ਪਹਿਲਾਂ ਮੱਝ ਚੋਰੀ ਕਰਕੇ ਲੈ ਕੇ ਆਇਆ ਸੀ ਘਰ ਆਪਣੇ, ਲਵੇਰੀ ਮੱਝ ਚੋਰੀ ਕਰ ਲਿਆਇਆ ਸੀ। ਜਦੋਂ ਘਰ ਗਿਆ ਨਾ, ਸ਼ਬਦ ਕਮਾਉਣ ਦੀ ਅਰਥ ਹੋ ਰਿਹਾ ਜੀ, ਸ਼ਬਦ ਕਿੱਦਾਂ ਕਮਾਇਆ ਜਾਂਦਾ। ਜਦੋਂ ਘਰ ਗਿਆ, ਆਪਣੀ ਪਤਨੀ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਝੂਠ ਬੋਲਿਆ ਸੀ, ਜਿਹੜੀ ਮੱਝ ਆਪਣੇ ਘਰ ਹੈ ਜਿਹਦਾ ਆਪਾਂ ਨੂੰ ਮਹੀਨਾ ਹੋ ਗਿਆ ਦੁੱਧ ਪੀਂਦੇ ਨੂੰ, ਇਹ ਆਪਣੀ ਨਹੀਂ ਸੀ, ਮੈਂ ਚੋਰੀ ਕਰਕੇ ਲੈ ਕੇ ਆਇਆ ਸੀ। ਸਾਰੇ ਲੋਕ ਤਾਂ ਨਹੀਂ ਕਮਾਈ ਦੱਸਦੇ ਆਪਣੀ, ਆਪਣੇ ਘਰਦਿਆਂ ਨੂੰ ਮੈਂ ਕਿੱਦਾਂ ਕਰਦਾ। ਬੋਲ ਕੇ ਦੱਸਿਓ ਜੀ, ਉੱਚੀ ਬੋਲਿਓ ਜੀ। ਕਮਾਈ ਦਾ ਪਤਾ ਹੋਣਾ ਚਾਹੀਦਾ ਘਰਦਿਆਂ ਨੂੰ, ਬੱਚਿਆਂ ਨੂੰ। ਪਾਰਦਰਸ਼ੀ, ਸਹੀ ਕਮਾਈ, ਆਹ ਹੈ ਮੇਰੀ ਕਮਾਈ। ਸਮਝ ਲਈ ਤੂੰ ਪਾਠ ਬਾਣੀ ਪੜ੍ਹਦਾ ਨਹੀਂ, ਬਾਣੀ ਜਿਉਂਦਾ ਹੈ। ਭਾਈ ਮੇਰੂ ਜੀ ਕਹਿੰਦੇ ਜਿਹੜੀ ਦੁੱਧ ਮੱਝ ਦਾ ਆਪਾਂ ਦੁੱਧ ਪੀਤਾ, ਉਹ ਮੱਝ ਆਪਣੀ ਨਹੀਂ ਹੈ, ਮੈਂ ਚੋਰੀ ਕਰਕੇ ਲਿਆਇਆ ਸੀ। ਘਰ ਵਾਲੀ ਨੂੰ ਕਹਿੰਦਾ। ਘਰ ਵਾਲੀ ਕਹਿੰਦੀ ਅੱਛਾ, ਇਹ ਸਵੀਕਾਰ ਕਿੱਦਾਂ ਕੀਤੀ, ਤੇ ਮੈਂ ਹੁਣ ਮੱਝ ਵਾਪਸ ਦੇਣ ਚੱਲਿਆ ਜਿੱਥੋਂ ਲਿਆਇਆ ਸੀ। ਧਿਆਨ ਨਾਲ ਸੁਣਿਓ ਗੱਲ ਨੂੰ।
ਮੱਝ ਕਿੱਲੇ ਤੋਂ ਖੋਲੀ, ਨਾਲ ਕੱਟੀ ਵੀ ਖੋਲ ਲਈ ਤੇ ਨਾਲ ਪੈਸੇ ਲੈ ਲਏ, ਜਿੰਨਾ ਦੁੱਧ ਪੀਤਾ ਸੀ ਮਹੀਨਾ ਉਹਦੇ ਪੈਸੇ ਵੀ ਲੈ ਲਏ। ਪਤਨੀ ਆਂਦੀ ਸਿਰ ਦੇ ਸਾਈਆਂ ਹੁਣ ਇੱਕ ਇੱਕ ਪਾਈ ਮੋੜ ਕੇ ਆਈ। ਕਈ ਵਾਰੀ ਜ਼ਰੂਰੀ ਨਹੀਂ, ਕਈ ਵਾਰੀ ਤੁਹਾਡੇ ਸੱਚ ਬੋਲਣਾ ਤੁਹਾਡਾ ਜੀਵਨ ਸਾਥੀ ਵੀ ਤੁਹਾਡਾ ਪੂਰਾ ਸਾਥ ਦਿੰਦਾ ਹੈ। ਇਹ ਅਦਾਲਤ ਸੱਚ ਦੀ ਹੈ ਜਿੱਥੇ ਅਪਰਾਧ ਨੂੰ ਸਵੀਕਾਰ ਕੀਤਾ ਜਾਂਦਾ, ਐਡਮਿਟ ਕੀਤਾ ਜਾਂਦਾ ਕਿ ਮੈਂ ਕੀਤਾ। ਭਾਈ ਮੇਰੂ ਜੀ ਮੱਝ ਲੈ ਕੇ ਤੁਰ ਪਏ, ਚੋਰੀ ਕਰਕੇ ਲਿਆ ਸੀ ਰਾਤ ਹਨੇਰੇ, ਜਦੋਂ ਵਾਪਸ ਮੋੜਨ ਗਏ ਉਦੋਂ ਤਿੱਖੜ ਦੁਪਹਿਰ ਹੈ। ਇਹ ਕੁਦਰਤੀ ਗੱਲ ਹੈ, ਚੰਗੇ ਕੰਮ ਬੰਦਾ ਤਿੱਖੜ ਦੁਪਹਿਰੇ ਕਰਦਾ ਤੇ ਮਾੜੇ ਕੰਮ ਬੰਦਾ, ਉੱਚੀ ਬੋਲਿਓ, ਗੁਰਦਾਰੇ ਭਾਂਡੇ ਮਾਂਜਣੇ ਹੋਣ, ਬਾਲਟੀ ਦਾਲ ਦੀ ਵਰਤਾਉਣੀ ਹੋਵੇ, ਸੇਵਾ ਕਰਨੀ ਹੋਵੇ, ਕੋਈ ਨਾ ਵੇਂਦਾ ਹੋਵੇ ਤਾਂ ਵੀ ਵਿਖਾਉਂਦਾ ਵੇਖ ਲਾ ਮੈਨੂੰ। ਕਿਸੇ ਨੂੰ ਕੰਬਲ ਵੰਡਣਾ ਹੋਵੇ, ਕਿਸੇ ਦੀ ਸੇਵਾ ਕਰਨੀ ਹੋਵੇ, ਕਿਸੇ ਦੀ ਹੈਲਪ ਕਰਨੀ ਹੋਵੇ ਤੇ ਧੱਕੇ ਨਾਲ ਕਹਿੰਦਾ ਆ ਜਾ ਮੈਨੂੰ ਵੇਖ ਲਾ। ਤੇ ਮਾੜਾ ਕਰਨਾ ਹੋਵੇ ਤੇ ਜੇ ਕੋਈ ਵੇਂਦਾ ਵੀ ਹੋਵੇ ਤੇ ਉਹ ਤੋਂ ਕੰਨੀ ਕਤਰਾਉਂਦਾ। ਭਾਈ ਮੇਰੂ ਜੀ ਤਿੱਖੜ ਦੁਪਹਿਰੇ ਜਿੱਥੋਂ ਮੱਝ ਚੋਰੀ ਕਰਕੇ ਲਿਆ ਸੀ ਲਿਆ ਕੇ ਕਿੱਲੇ ਨਾਲ ਬੰਨ੍ਹ ਦਿੱਤੀ ਤੇ ਨਿਆਣਿਆਂ ਵੇਖਿਆ ਮੱਝ ਆ ਗਈ ਵਾਪਸ। ਉਹਨਾਂ ਰੌਲਾ ਪਾਇਆ ਘਰ ਦੇ ਵਿੱਚ, ਬਾਪੂ ਜੀ ਆਪਣੀ ਮੱਝ ਵਾਪਸ ਆ ਗਈ ਆ। ਬਾਪੂ ਅੰਦਰੋਂ ਬਾਹਰ ਨਿਕਲਿਆ ਘਰੋਂ, ਆਂਦਾ ਉਹ ਫਰਿਸ਼ਤਿਆ, ਉਹ ਦੇਵਤਿਆ, ਕਿੱਥੋਂ ਲਿਆਇਆ ਮੱਝ? ਇਹ ਮੱਝ ਤੇ ਸਾਡੀ, ਇਹ ਚੋਰੀ ਹੋ ਗਈ ਸੀ। ਉਹ ਮਨ 'ਚ ਸੋਚਦਾ ਵੀ ਅਜੇ ਤੇ ਮੈਂ ਮੱਝ ਵਾਪਸ ਹੀ ਕਰਨ ਕੇ ਆਇਆ, ਮੈਨੂੰ ਦੇਵਤਾ ਕਹਿ ਦਿੱਤਾ ਇਹਨੇ। ਉਹ ਫਰਿਸ਼ਤਿਆ, ਉਹ ਦੇਵਤਿਆ, ਕਿੱਥੋਂ ਲਿਆਇਆ ਮੱਝ? ਮੱਝ ਤੇ ਚੋਰੀ ਹੋ ਗਈ ਸੀ ਮੇਰੀ। ਕਹਿੰਦਾ ਜੀ ਮੈਨੂੰ ਪਤਾ ਹੈ ਚੋਰੀ ਹੋ ਗਈ ਸੀ। ਕਹਿੰਦਾ ਅੱਛਾ, ਕਿਹਨੇ ਕੀਤੀ ਸੀ ਚੋਰੀ? ਕਹਿੰਦਾ ਜੀ ਮੈਂ ਹੀ ਕੀਤੀ ਸੀ। ਕਿਸੇ ਵਕੀਲ ਦੀ ਲੋੜ ਪਈ? ਕਿਸੇ ਅਦਾਲਤ ਦੀ ਲੋੜ ਪਈ? ਕੋਈ ਕੋਰਟ ਕਚਹਿਰੀ ਦੀ ਲੋੜ ਪਈ? ਜਦੋਂ ਇਸ ਕਚਹਿਰੀ ਵਿੱਚ, ਇਸ ਕੋਰਟ ਵਿੱਚ, ਇਸ ਅਦਾਲਤ ਵਿੱਚ ਅਸੀਂ ਗੁਨਾਹ ਸਵੀਕਾਰ ਕਰ ਲਿਆ, ਸਮਝ ਲਓ ਇੱਦਾਂ ਹੋਊਗਾ ਜਿਵੇਂ ਬੰਦਾ ਸਵੇਰ ਦਾ ਥੱਕਿਆ ਪਾਣੀ ਨਾਲ ਇਸ਼ਨਾਨ ਕਰਕੇ ਆਪਣੀ ਮੈਲ ਨੂੰ ਰੋੜ ਦਿੰਦਾ। ਗੁਰਬਾਣੀ ਇੱਦਾਂ ਮੈਲ ਲਾਹੁੰਦੀ ਹੈ। ਭਾਈ ਮੇਰੂ ਜੀ ਕਹਿੰਦੇ ਜੀ ਉਹ ਮੈਂ ਚੋਰ ਹਾਂ, ਮੈਂ ਮੱਝ ਚੋਰੀ ਕੀਤੀ ਸੀ। ਕਹਿੰਦਾ ਜੇ ਚੋਰੀ ਕੀਤੀ ਸੀ ਵਾਪਸ ਕਿੱਦਾਂ ਕਰਨ ਆ ਗਿਆ ਤੂੰ? ਝੂਠ ਬੋਲਦਾ, ਤੂੰ ਨਹੀਂ ਚੋਰੀ ਕੀਤੀ। ਭਾਈ ਮੇਰੂ ਮਨ ਚਾਹੁੰਦਾ ਜਦੋਂ ਚੋਰੀਆਂ ਕਰਦਾ ਸੀ, ਜਦੋਂ ਚੋਰੀਆਂ ਕਰਦਾ ਸੀ ਝੂਠ ਬੋਲਣਾ ਪਿਆ, ਅੱਜ ਸੱਚ ਬੋਲਦਾ ਤੇ ਬਾਪੂ ਆਂਦਾ ਸੱਚੀ ਤੂੰ ਚੋਰੀ ਕੀਤੀ ਨਹੀਂ, ਮੰਨਦਾ ਹੀ ਨਹੀਂ ਇਹ। ਕਹਿੰਦਾ ਨਹੀਂ ਬਾਪੂ ਜੀ ਮੈਂ ਕੀਤੀ ਚੋਰੀ, ਮੈਂ ਕੀਤੀ, ਮੈਂ ਚੋਰ ਹਾਂ। ਕਹਿੰਦਾ ਫਿਰ ਇਹ ਕੀ ਭਾਣਾ ਵਾਪਰਿਆ, ਵਾਪਸ ਕਿੱਦਾਂ ਕਰਨ ਆ ਗਿਆ? ਚੋਰ ਤੇ ਵਾਪਸ ਕਰਨ ਆਉਂਦੇ ਹੀ ਨਹੀਂ। ਕਹਿੰਦਾ ਜੀ ਇੱਕ ਫਰਕ ਪਿਆ, ਜਦੋਂ ਲੈ ਕੇ ਗਿਆ ਸੀ ਉਦੋਂ ਚੋਰ ਸੀ, ਹੁਣ ਜਦੋਂ ਵਾਪਸ ਕਰਨ ਆਇਆ ਹੁਣ ਚੋਰ ਨਹੀਂ ਹੈ। ਕਹਿੰਦਾ ਇਹ ਅੰਦਰ ਕਿਹਨੇ ਸਾਫ਼ ਕਰਤਾ ਤੇਰਾ? ਕਹਿੰਦਾ ਗੁਰੂ ਦੇ ਸ਼ਬਦ ਨੇ, ਗੁਰੂ ਦੇ।
ਗੁਰ ਕਾ ਸ਼ਬਦ ਰਤਨ ਹੈ, ਇਹ ਗੁਰੂ ਦਾ ਸ਼ਬਦ ਰਤਨ ਵਾ। ਜੈਸੇ ਹੀਰਾ ਹੱਥ ਮੇ ਤਨਕ ਸੋ ਦਿਖਾਈ ਦੇ, ਜਿਵੇਂ ਹੀਰਾ ਦਿਖਾਈ ਤੇ ਛੋਟਾ ਜਿਹਾ ਦਿੰਦਾ ਵਾ, ਇਹਦਾ ਮੁੱਠ ਚ ਆ ਜਾਊਗਾ, ਪਰ ਮੋਲ ਕੀ ਇਹ ਦਮਕਨ ਭਰਤ ਭੰਡਾਰ ਜੀ। ਜਦੋਂ ਤੁਸੀਂ ਇਹਨੂੰ ਜਾ ਕੇ ਕਿਸੇ ਜੌਹਰੀ ਕੋਲ ਲੈ ਕੇ ਜਾਓਗੇ, ਜਿਹੜੇ ਉੱਥੋਂ ਤੁਹਾਨੂੰ ਪਕਵਾਨ ਮਿਲਣੇ, ਪਦਾਰਥ ਮਿਲਣੇ, ਉਹ ਮੁੱਠੀ 'ਚ ਨਹੀਂ ਨਾ ਆਉਣੇ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀ ਇਹ ਦਮਕਨ ਭਰਤ ਭੰਡਾਰ ਜੀ। ਜੈਸੇ ਪਰ ਬਾਂਧੇ ਹੁੰਡੀ ਲਾਗਤ ਨਾ ਭਾਰ। ਪੁਰਾਣੇ ਸਮੇਂ 'ਚ ਹੁੰਡੀਆਂ ਹੁੰਦੀਆਂ ਸੀ ਜਦੋਂ ਕੈਸ਼ ਕਰਾਈ ਜਾਂਦੀ ਸੀ। ਅੱਜ ਦੇ ਸਮੇਂ 'ਚ ਸੌਖਾ ਸਮੇਂ ਚੈੱਕ ਡਰਾਫਟ, ਤੁਸੀਂ ਕਿਸੇ ਕੋਲੋਂ ਦਸ ਲੱਖ, ਦੋ ਲੱਖ, ਤਿੰਨ ਲੱਖ ਪੈਸੇ ਲੈਣੇ ਹੋਣ ਤੇ ਅਗਲੇ ਨੂੰ ਕਹੋ, ਅਗਲੇ ਦਾ ਚੈੱਕ ਲਿਖ ਦਿੰਦਾ ਮੈਂ। ਚੈੱਕ ਨੂੰ ਫੋਲਡ ਕੀਤਾ, ਪਰਸ ਦੀ ਨੁੱਕਰੇ ਪਾਇਆ, ਕੋਈ ਭਾਰ ਹੈਗਾ, ਕੋਈ ਡਰ ਹੈਗਾ, ਕੋਈ ਟੈਨਸ਼ਨ ਹੈ? ਪਰ ਜੇ ਇਹੋ ਚੈੱਕ ਤੁਸੀਂ ਜਾ ਕੇ ਬੈਂਕ ਵਿੱਚੋਂ ਕੈਸ਼ ਕਰਾ ਲਿਆ, ਤੁਹਾਡੇ ਕੋਲ ਲੱਖ ਦੋ ਲੱਖ ਰੁਪਈਆ ਹੋਇਆ, ਹੁਣ ਡਰ ਹੈਗਾ ਨਾ? ਬੋਲੋ ਜੀ। ਇਹਨਾਂ ਦੇਸ਼ਾਂ ਦਾ ਮੈਨੂੰ ਪਤਾ ਨਹੀਂ, ਪਰ ਆਪਣੇ ਦੇਸ਼ ਤੇ ਦੋ ਹਜ਼ਾਰ ਦਾ ਵੀ ਡਰ ਹੁੰਦਾ ਬੰਦੇ ਨੂੰ। ਇੱਥੋਂ ਦਾ ਮੈਨੂੰ ਪਤਾ ਨਹੀਂ ਹੈਗਾ ਜੀ। ਵਾਹਿਗੁਰੂ। ਹੁਣ ਅੰਦਾਜ਼ਾ ਲਾਇਓ ਤੁਸੀਂ, ਹੁਣ ਖਤਰਾ ਵੱਧ ਗਿਆ ਨਾ। ਚੈੱਕ ਦਾ ਕੋਈ ਭਾਰ ਨਹੀਂ, ਪਰ ਜੋ ਕੈਸ਼ ਕਰਾਇਆ ਤਾਂ ਕਿੰਨੇ ਪੈਸੇ ਮਿਲ ਗਏ। ਫਿਰ ਉਹਦੇ ਵਾਸਤੇ ਬੈਗ ਚਾਹੀਦਾ, ਥੈਲੀ ਚਾਹੀਦੀ, ਪਰਸ ਚੈੱਕ ਨੁੱਕਰ 'ਚ ਹੀ ਪੈ ਗਿਆ ਸੀ। ਜੈਸੇ ਬਰ ਬਾਂਡੇ ਹੁੰਦੀ ਲਾਗਤ ਨਾ ਭਾਰ ਕਛੂ, ਆਗੇ ਜਾਇ ਪਾਈਅਤ ਲక్ష్ਮੀ ਅਪਾਰ ਜੀ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ। ਬਟ ਕਹਿੰਦੇ ਬੋਹੜ ਨੂੰ, ਬੋਹੜ ਦਾ ਬੀਜ ਬਜ਼ੁਰਗਾਂ ਨੂੰ ਪਤਾ ਹੋਣਾ ਬਹੁਤ ਬਰੀਕ ਹੁੰਦਾ। ਬੋਹੜ ਦਾ ਬੀਜ ਬਹੁਤ ਬਰੀਕ ਹੁੰਦਾ। ਕਣਕ ਦਾ ਦਾਣਾ, ਮੱਕੀ ਦਾ ਦਾਣਾ ਦੇ ਬਹੁਤ ਮੋਟੇ ਆ, ਬੋਹੜ ਦਾ ਬੀਜ ਤਾਂ ਰਾਈ ਸਰੋਂ ਦੇ ਦਾਣੇ ਨਾਲੋਂ ਵੀ ਬਰੀਕ ਹੁੰਦਾ। ਤੁਸੀਂ ਕਿਸੇ ਬੰਦੇ ਨੂੰ ਕਹੋ ਵੀ ਆਹ ਆਹ ਨਿੱਕੇ ਜਿਹੇ ਬੀਜ 'ਚ ਇੱਕ ਦਰਖਤ ਛੁਪਿਆ ਪਿਆ, ਉਹ ਮੰਨੂਗਾ ਹੀ ਨਹੀਂ। ਪਰ ਜਿਹਨੇ ਬੋਹੜ ਵੇਖਿਆ, ਬਜ਼ੁਰਗਾਂ ਨੂੰ ਪਤਾ, ਪਹਿਲੇ ਸਮੇਂ 'ਚ ਆਪਣੇ ਪਿੰਡਾਂ ਦੇ ਬਾਹਰ-ਬਾਹਰ ਬੋਹੜ ਹੁੰਦੇ ਸੀ, ਬੋਹੜਾਂ ਦੀ ਛਾਵੇਂ ਲੋਕ ਬਹਿੰਦੇ ਹੁੰਦੇ ਸੀ। ਪੁਸ਼ਕਰ ਇਲਾਕਾ ਰਾਜਸਥਾਨ ਵਿੱਚ ਇੱਕ ਬੋਹੜ ਹੈ, ਕਈਆਂ ਦੂਰ ਦੂਰ ਤੱਕ ਇੱਕੋ ਬੋਹੜ ਹੀ ਫੈਲਿਆ ਹੋਇਆ ਹੈ। ਬੋਹੜ ਦੀਆਂ ਜੜ੍ਹਾਂ ਬਹੁਤ ਵੱਡੀਆਂ ਹੁੰਦੀਆਂ, ਕਈ ਅੱਧੇ ਅੱਧੇ ਪਿੰਡ ਦੇ ਪਸ਼ੂ ਬੱਝ ਜਾਂਦੇ ਬੋਹੜ ਦੇ ਥੱਲੇ, ਹੈ ਬਰੀਕ ਜਿਹਾ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਏ ਸੇ ਵਿਵਿਧ ਕਰੇ ਬਿਰਖਾ ਵਿਸਥਾਰ ਜੀ। ਜਿਵੇਂ ਬੋਹੜ ਦਾ ਬੀਜ ਨਿੱਕਾ ਜਿਹਾ ਬਰੀਕ ਹੈ, ਜ਼ਮੀਨ 'ਚ ਬੀਜੇ ਤੇ ਕਿੱਡਾ ਵੱਡਾ ਦਰਖਤ, ਤੈਸੇ ਗੁਰ ਬਚਨ ਸਚਨ ਗੁਰ ਸਿੱਖਨ ਮੈਂ। ਇਦਾਂ ਹੀ ਜਿਹੜੇ ਗੁਰੂ ਦੇ ਬਚਨ ਆ, ਜਦੋਂ ਇਹਨਾਂ ਬਚਨਾਂ ਨੂੰ ਸਿੱਖ ਆਪਣੇ ਹਿਰਦੇ ਦੀ ਧਰਤੀ ਵਿੱਚ ਬੀਜਦਾ ਹੈ, ਆਗੇ ਜਾਏ ਪਾਈਅਤ ਲక్ష్ਮੀ। ਇੱਦਾਂ ਫਿਰ ਅੱਗੇ ਜਾ ਕੇ ਜਾਣੀਏ ਮਹਾਤਮ ਗਏ ਹਰਿਦੁਆਰ ਜੀ। ਇਹਦੀ ਮਹਾਨਤਾ ਦਾ ਸਮਾਂ ਫਲ ਆਉਣ ਵਾਲੇ ਸਮੇਂ ਮਿਲਦਾ ਕਿ ਗੁਰੂ ਦੇ ਸ਼ਬਦ ਨੇ ਮਨੁੱਖ ਦੇ ਜੀਵਨ ਨੂੰ ਕਿੰਨਾ ਸੋਹਣਾ ਬਣਾ ਦਿੱਤਾ, ਕਿੰਨਾ ਖੂਬਸੂਰਤ ਬਣਾ ਦਿੱਤਾ। ਭਾਈ ਤੂੰ ਚੋਰੀ ਕਰਕੇ ਲੈ ਕੇ ਗਿਆ ਸੀ? ਕਹਿੰਦਾ ਹਾਂਜੀ। ਕਹਿੰਦਾ ਇਹ ਕਿੱਦਾਂ ਕਰਾਮਾਤ ਵਾਪਰੀ, ਵਾਪਸ ਕਰਨ ਆ ਗਿਆ? ਕਹਿੰਦਾ ਜੀ ਸ਼ਬਦ ਨੇ ਧੋ ਦਿੱਤਾ ਅੰਦਰ ਮੇਰਾ। ਕਿਹੜੇ ਗੁਰੂ ਕੋਲੋਂ ਗਿਆ ਸੀ? ਕਹਿੰਦਾ ਗੁਰੂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕੋਲ। ਬਜ਼ੁਰਗਾਂ ਦਾ ਫਿਰ ਮੈਨੂੰ ਵੀ ਲੈ ਕੇ ਚੱਲ ਉਹਨਾਂ ਕੋਲ। ਕਈ ਵਾਰੀ ਚੋਰ ਵੀ ਜਰੀਆ ਬਣ ਜਾਂਦਾ ਜੀ ਸੰਗਤ ਵਿੱਚ ਲਿਆਉਣ ਦਾ। ਕਹਿੰਦਾ ਮੈਨੂੰ ਵੀ ਲੈ ਕੇ ਚੱਲ, ਮੈਂ ਵੀ ਦਰਸ਼ਨ ਕਰਨੇ ਆ, ਮੈਂ ਵੀ ਸੰਗਤ ਕਰਾਂ ਮਹਾਰਾਜ ਦੀ।
ਮੱਝ ਬੰਨ੍ਹ ਦਿੱਤੀ, ਕੱਟੀ ਬੰਨ੍ਹਤੀ, ਥੋੜ੍ਹੀ ਜਿਹੀ ਪੋਟਲੀ ਪੈਸਿਆਂ ਦੀ ਦੇਣ ਲੱਗਾ। ਬਜ਼ੁਰਗਾਂ ਦਾ ਪੁੱਤਰਾ ਇਹ ਕੀ ਹੈ? ਕਹਿੰਦਾ ਜੀ ਜਿਹੜਾ ਮਹੀਨਾ ਦੁੱਧ ਪੀਤਾ ਉਹ ਪੈਸੇ। ਕਹਿੰਦਾ ਛੱਡ ਬੱਚਿਆ, ਤੇਰੇ ਬੱਚੇ ਕੀ ਤੇ ਮੇਰੇ ਬੱਚੇ ਕੀ, ਤੂੰ ਮੱਝ ਲੈ ਵਾਪਸ ਲੈ, ਇਹੋ ਹੀ ਬੜੀ ਵੱਡੀ ਗੱਲ ਹੈ, ਮੈਨੂੰ ਗੁਰੂ ਕੋਲ ਲੈ ਕੇ ਚੱਲ। ਭਾਈ ਮੇਰੂ ਜਿਸ ਘਰ ਚੋਰੀ ਕੀਤੀ ਸੀ ਉਸ ਵਿਅਕਤੀ ਨੂੰ ਗੁਰੂ ਤੱਕ ਲਿਆਉਣ ਦਾ ਜਰੀਆ ਬਣਿਆ। ਪਿਆਰਿਓ, ਸ਼ਬਦ ਕਮਾਉਣ ਦਾ ਅਰਥ ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ। ਤੇ ਆਪਾਂ ਬਾਣੀ ਪੜ੍ਹੀ ਜਾਈਏ, ਪਾਠ ਕਰੀ ਜਾਈਏ, ਠੱਗੀਆਂ ਮਾਰੀ ਜਾਈਏ, ਲੁੱਟਾਂ ਕਰੀ ਜਾਈਏ, ਲੁੱਟ ਖਸੁੱਟ ਕਰੀ ਜਾਈਏ, ਜਿਹੜਾ ਆਵੇ ਮੂੰਹ ਮੇ ਰਾਮ ਰਾਮ ਬਗਲ ਮੈਂ। ਹੁਣ ਤੁਸੀਂ ਕਹੋਗੇ ਕੋਲੋਂ ਕਹਿ ਗਿਆ, ਬਾਣੀ 'ਚ ਲਿਖਿਆ ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਛੁੱਧ ਨਾ ਹੋਈ, ਆਨ ਦਿਨ ਕਰਮ ਕਰੈ ਬਹੁ ਤੇਰੇ, ਸੁਪਨੇ ਸੁਖ ਨ ਹੋਈ। ਅੰਦਰ ਬੰਦਾ ਕਪਟ ਹੋਵੇ ਤੇ ਮੂੰਹੋਂ ਰਾਮ ਰਾਮ ਕਰੇ, ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਛੁੱਧ ਨ ਹੋਈ, ਅਨ ਦਿਨ ਕਰਮ ਕਰੈ ਬੋ ਤੇਰੇ ਸੁਪਨੇ। ਅੱਛਾ, ਜਾਗਦਿਆਂ ਤੇ ਸੁੱਖ ਕੀ ਮਿਲਣਾ, ਸੁਪਨਾ ਵੀ ਸੁੱਖ ਦਾ ਨਹੀਂ ਆਉਂਦਾ।